ਜਿਹੜਾ ਐਲਾਨ ਦਮਦਮੀ ਟਕਸਾਲ ਦੇ ਮੁਖੀ ਬਾਬਾ ਰਾਮ ਸਿੰਘ ਜੀ ਤੁਮਾਰਾ ਨੇ ਕਿਹਾ ਕਿ 14 ਤਰੀਕ ਨੂੰ ਅਸੀਂ ਇਕੱਠ ਵੜਾ ਕੇ ਜਿਹੜੇ ਜੱਥੇਦਾਰ ਨਵੇਂ ਨੀਤ ਕੀਤੇ ਗਏ ਸੰਤ ਸ੍ਰੀ ਨਾਨਕਪੁਰ ਸਾਹਿਬ ਤੱਕ ਸ੍ਰੀ ਕੇਸ਼ਗੜ ਸਾਹਿਬ ਤੇ ਅਕਾਲ ਤਖਤ ਦੇ ਆਰਧੇ ਜੱਥੇਦਾਰ ਕਾਰਜਕਾਰੀ ਜਥੇਦਾਰ ਉਹਨਾਂ ਦੇ ਅਸੀਂ ਆਪਣੇ ਵਿਚਾਰ ਰੱਖਾਂਗੇ ਔਰ ਸ਼ਾਹਨਿਕ ਕਮੇਟੀ ਦੇ ਕੀਤੇ ਫੈਸਲੇ ਨੂੰ ਹਮਤ ਕਰਾਂਗੇ ਮੈਨੂੰ ਕਈ ਬੰਦੇ ਕਹਿ ਰਹੇ ਸਨ ਬਹੁਤ ਵੱਡਾ ਇਕੱਠ ਹੋਏਗਾ ਤੇ ਮੈਂ ਉਹਨਾਂ ਨੂੰ ਕਿਹਾ ਸੀ ਵੀ ਸਿੱਖ ਆਮ ਤੌਰ ਤੇ ਔਰ ਖਾਸ ਤੌਰ ਤੇ ਜਿਹੜੇ ਪਹਾਣੀ ਨਾਲ ਪਾਣੀ ਨਾਲ ਜੁੜੇ ਹੋਏ ਹੈਗੇ ਉਹ ਇਹਨਾਂ ਦੇ ਚਾਲਾਂ ਨੂੰ ਬਹੁਤ ਚੰਗੀ ਤਰ੍ਹਾਂ ਸਮਝਦੇ ਨੇ। ਮੈਨੂੰ ਕੋਈ ਉਮੀਦ ਨਹੀਂ ਕਿ ਇੱਥੇ ਕੋਈ ਇਕੱਠ ਹੋਏਗਾ। ਫਿਰ ਮੈਂ ਸਮਝਦਾ ਸੀ ਕਿ ਉਹ ਤੋਂ ਆਈ ਜ਼ਰੂਰ ਬੰਦਾ ਸ਼ਾਇਦ ਹੋ ਹੀ ਜਾਏਗਾ। ਕਿਉਂਕਿ 10-15 ਲੱਖ ਤੋਂ ਉੱਪਰ ਬੰਦਾ ਜਿਹੜਾ ਸੀ ਅੱਜ ਨਾਂਗਪੁਰ ਸਾਹਿਬ ਉਹ ਇਕੱਠਾ ਹੋਇਆ ਸੀ। ਤੇ ਜਾਂਦੇ ਜਾਂਦੇ ਇਸ ਸਥਾਨ ਦੇ ਉੱਤੇ ਬੈਠ ਕੇ ਸਾਹਿਬ ਉਹ ਚਾਰ ਸੁਣਾ। ਪਰ ਮੈਨੂੰ ਬੜੀ ਹੈਰਾਨਗੀ ਆਈ ਜਦ ਮੇਰੇ ਕੋਲ ਤਿੰਨੇ ਵੀਡੀਓ ਆਈਆਂ ਫਿਲਮਾਂਆਂ ਯਾ। ਤੇ ਕਾਠ ਜਿਹੜਾ ਸੀ ਨਾਮਾਤਰ ਸੀ। ਔਰ ਉਸ ਤੋਂ ਪਤਾ ਲੱਗ ਗਿਆ ਸੀ ਕਿ ਡਿਮੋਰਲਾਈਜ਼ ਹੋ ਗਏ। ਪਰ ਇੱਕ ਗੱਲ ਮੈਂ ਜਰੂਰ ਕਹਿਣਾ ਚਾਹੁੰਦਾ ਹਾਂ ਕਿ ਜਿਹੜੇ ਮਤੇ ਇਹਨਾਂ ਨੇ ਪਾਇਆ। ਉਹ ਕੁਝ ਰਾਸ਼ਵੀ ਪਾਰਟੀਆਂ ਨੇ ਕੱਲ ਇਹਨਾਂ ਨੂੰ ਲਿਖੇ ਦਿੱਤੇ ਸਨ ਮੈਨੂੰ ਪਤਾ ਹੈ ਕਿਸ ਨੇ ਲਿਖੇ ਭੇਜੇਨ ਕੀ ਭੇਜੇਨ ਪਿੱਛੇ ਕੌਣ ਪਰ ਮੈਂ ਜ਼ਿਕਰ ਨਹੀਂ ਕਰਨਾ ਚਾਹੁੰਦਾ ਮੈਂ ਤਨੋਦੀਆਂ ਬਾਬਾ ਬਿਬੀ ਸਿੰਘ ਜੀ ਦਾ ਜਿਨ੍ਹਾਂ ਨੇ ਦੂਰੰਦੇਸ਼ੀ ਤੋਂ ਸਮਝਦਾਰੀ ਤੋਂ ਆਪਣੀ ਪੰਥ ਪ੍ਰਸਤੀ ਦੱਸਦੇ ਹੋਏ ਇਸੇ ਕਾਟਵੇ ਸ਼ਾਮੋਲਣ ਕੈਨ ਨਾਂ ਸਿੰਘਾਂ ਦੀਆਂ ਜਥੇਬੰਦੀਆਂ ਬਿਲਕੁਲ ਨਹੀਂ ਹੁੰਦੀਆਂ ਸੰਤਾਂ ਮਹੰਤਾਂ ਦੇ ਡੇਰੇ ਬਿਲਕੁਲ ਨਹੀਂ। ਯਾ ਬਾਬਾ ਹਰਨਾਮ ਸਿੰਘ ਉਹਨਾਂ ਦੇ ਸੰਤ ਯਾ ਬਾਗੀਆਂ ਦੇ ਬੰਦੇ ਸਨ। ਮੈਂ ਇਹ ਬੇਨਤੀ ਕਰਨੀ ਚਾਹੁੰਦਾ ਵਾਂ ਕਿ ਇਹ ਵਕਤ ਲੰਘਿਆ। ਹਾਲੇ ਵੀ ਡੁੱਲੇ ਭੇਰੰਦਾ ਨਹੀਂ ਗਿਆ। ਪੰਥ ਦੇ ਨਾਲ ਖੜੇ ਉਹ ਸਿੱਖ ਪੰਥ ਦੇ ਨਾਲ ਖੜੇ ਹੋ। ਜਿਹੜਾ ਫੈਸਲਾ ਸ਼ੋਣੀ ਕਮੇਟੀ ਨੇ ਆਪਣੀ ਦੋ ਇਜੈਕਟਿਵਾਂ ਚ ਕੀਤਾ ਉਹਦੇ ਨਾਲ ਸਾਰੇ ਖੜੇ ਹੋ। ਔਰ ਮੈਂ ਕਹਿ ਸਕਦਾ ਕਿ ਐਗਜ਼ੈਕਟਿਵ ਨੇ ਫੈਸਲੇ ਠੀਕ ਕੀਤੇ ਸਿਰਫ ਕੁਝ ਸਖਸ਼ੀਤਾ ਜਿਨ੍ਹਾਂ ਕੋਲ ਪਹਿਲੇ ਪੁੱਛ ਕੇ ਫੈਸਲੇ ਕੀਤੇ ਜਾਂਦੇ ਸਨ ਸਲਾਹ ਕਰਕੇ ਕੀਤੇ ਜਾਂਦੇ ਸਨ। ਉਹਨਾਂ ਕੋਲੋਂ ना पुछण करके ये सारा वावे लाख कट्ठा इतनी बेनती करनी चाहता ज्यादा नहीं बोलना चाहता कि जो फैसले श्रोमणी गुरद्वारा प्रंधक कमेटी ने किते समुचा पंथ ऐलान करे कि जो भी श्रोमणी कमेटी के फैसले हैं सिख पंथ के फैसले हैं सिख कौम के फैसले असं इना खड़े हैं जेड भी जथेदार नियत होने गए ਇਹ ਹੋ ਗਏ ਅਸੀਂ ਉਹਨਾਂ ਦਾ ਸਾਥ ਨਹੀਂ ਛਡਾਂਗੇ ਬਿਲਕੁਲ ਕੌਮ ਨੂੰ ਚੜ੍ਹਦੀ ਕਲਾ ਚ ਲੈ ਜਾਣ ਲਈ ਹਰ ਸਿੱਖ ਨੂੰ ਅਕਾਲ ਤਖਤ ਦੇ ਫੈਸਲੇ ਦਾ ਕੇਸ ਕਟ ਸਾਥ ਤੇ ਹੋਏ ਫੈਸਲਿਆਂ ਦਾ ਸਤਕਾਰ ਕਰਨਾ ਚਾਹੀਦਾ ਹੈ ਸਿਰ ਝੁਕਾ ਕੇ ਨਮਸਕਾਰ ਕਰਨੀ ਚਾਹੀਦੀ ਮੈਂ ਇੱਕ ਵਾਰ ਫਿਰ ਆਪਣੀ ਦਿਲ ਦੀਆਂ ਗਰਾਂਵਾਂ ਤੋਂ ਬਾਬਾ ਰਣਨਾਮ ਸਿੰਘ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਜਿਸ ਜਗਾ ਤੇ ਉਹ ਬਿਰਾਜਮਾਨ ਹਨ ਉਹਨਾਂ ਨੇ ਕਦੇ ਕਿਸੇ ਸਰਕਾਰ ਦਾ ਸਾਥ ਦਿੱਤਾ ਹੈ ਪੰਨ ਦਾ ਸਾਥ ਦਿੱਤਾ ਅਕਾਲੀ ਦਲ ਦਾ ਸਾਥ ਦਿੱਤਾ ਆਪਣੇ ਜੀਵਨ ਬਤੀਤ ਕਰਦਿਆਂ ਕਈ ਵਾਰ ਮਤ ਪੇਦ ਹੋਏ ਪਰ ਉਹ ਅਕਾਲੀ ਦਲ ਤੋਂ ਵਾਰ ਕਦੇ ਨਹੀਂ ਗਏ ਅਕਾਲੀ ਦਲ ਨੂੰ ਸਪੋਰਟ ਕਰਦੇ ਰਹੇ ਮੈਂ ਹਾਲੇ ਤੱਕ 1975 76 ਦੇ ਵੀ ਸੰਕਰਤਾਰ ਸਮਨ ਦੀ ਗੱਲ ਯਾਦ ਹੈ ਵੀ ਅਕਾਲੀਆਂ ਦੇ ਨਾਲ ਸਾਨੂੰ ਹਮੇਸ਼ਾ ਨਿਭਣਾ ਪਏਗਾ ਕਿੱਥੇ ਉਹ ਗੱਲ ਕਰਦੇ ਨੇ ਤੇ ਉਹਨਾਂ ਨੂੰ ਦੱਸਣਾ ਚਾਹੀਦਾ ਸਮਝਾਉਣਾ ਚਾਹੀਦਾ ਆਜੋ ਵਕਤ ਆ ਗਿਆ ਮੈਂ ਜੇ ਜੇ ਕਾਠ ਹੋਇਆ ਉਸ ਤੋਂ ਉਹਨਾਂ ਨੂੰ ਸਬਕ ਲਾਣਾ ਚਾਹੀਦਾ ਵੀ ਸਿੱਖ ਪੰਥ ਤੁਹਾਡੇ ਨਾਲ ਨਹੀਂ ਇੱਕ 2 250 ਮਸਾਂ ਬੰਦੇ ਇਕੱਠੇ ਹੋਣ ਪ੍ਰਸਰਜ ਪ੍ਰੇਮ ਸਿੰਘ ਚੰਦੂ ਮਾਜਰਾ ਇਕੱਠ ਵੇਖ ਕੇ ਆਇਆ 15-20 ਬੰਦੇ ਨਾਲ ਵੀ ਸਨ ਪਰ ਕੁਝ ਮਿੰਟ ਬੈਠ ਕੇ ਜਾਂ 5 ਮਿੰਟ ਬੈਠ ਕੇ ਚਲੇ ਗਏ ਨੇ ਭਈ ਇੱਥੇ ਮੈਂ ਕੀ ਬੋਲਾਂਗਾ ਬੰਦੇ ਹੀ ਕੋਈ ਨਹੀਂ ਸਟੇਜ ਤੇ ਜਿਆਦਾ ਤਾਂ ਇੱਥਾਂ ਘਟ ਨਹੀਂ ਮੈਂ ਗੱਲ ਨੂੰ ਲਮਕਾਵਾ ਨਾ ਤਰਾਵਾ ਨਾ ਮੇਰੇ ਹੱਥ ਜੋੜ ਕੇ ਬੇਨਤੀ ਹੈ ਇਹ ਜਿਤਨੇ ਸੰਪਰਦਾਵਾ ਆ ਗਿਆਂ ਬਈ ਜ਼ਰੂਰੀ ਨਹੀਂ ਹਰ ਵਾਰ ਤੁਹਾਡੇ ਕੋਲ ਪੁੱਛ ਕੇ ਕਰਨ ਕਦੇ ਕੋਈ ਰਹਿ ਵੀ ਜਾਏ ਤੇ ਤੁਹਾਨੂੰ ਉਹਨਾਂ ਨਾਲ ਖੜਾ ਹੋਣਾ ਚਾਹੀਦਾ ਉਹਨਾਂ ਨੂੰ ਆਪਣਾ ਸਹਿਯੋਗ ਦੇਣਾ ਚਾਹੀਦਾ